ਦਰਸ਼ਨ ਕਰੋ ਸੰਗਤ ਜੀ, ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਚੋਹਲਾ ਸਾਹਿਬ ਦੇ। ਚੋਹਲਾ ਸਾਹਿਬ ਵਿਖੇ ਵਿਸਾਖੀ ਦਾ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਗੁਰਦੁਆਰਾ ਸ੍ਰੀ ਚੋਹਲਾ ਸਾਹਿਬ ਜ਼ਿਲ੍ਹਾ ਤਰਨਤਾਰਨ ਵਿੱਚ ਸਰਹਾਲੀ ਕਲਾਂ ਤੋਂ ਪੰਜ ਕਿਲੋਮੀਟਰ ਦੂਰ ਪਿੰਡ ਚੋਹਲਾ ਸਾਹਿਬ ਵਿੱਚ ਸਥਿਤ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਇਸ ਪਿੰਡ ਵਿੱਚ ਆਏ ਸਨ। ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਇੱਥੇ ਆਏ ਤਾਂ ਇਸ ਪਿੰਡ ਨੂੰ ਭੈਣੀ ਕਿਹਾ ਜਾਂਦਾ ਸੀ। ਇੱਕ ਘਰੇਲੂ ਔਰਤ ਨੇ ਉਹਨਾਂ ਨੂੰ ਚੋਹੀਆ ਦਾ ਇੱਕ ਸੁਆਦੀ ਪਕਵਾਨ ਖੰਡ ਅਤੇ ਮੱਖਣ ਵਿੱਚ ਮਿਲਾ ਕੇ ਟੁੱਟੀ ਹੋਈ ਰੋਟੀ ਦਿੱਤੀ, ਜਿਹਨੂੰ ਪੰਜਾਬੀ ਵਿੱਚ ਆਪਾਂ ਚੂਰੀ ਵੀ ਕਹਿ ਦਿੰਦੇ ਹਾਂ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪ੍ਰਸੰਨ ਹੋ ਕੇ ਉਹਨਾਂ ਨੂੰ ਅਸੀਸ ਦਿੱਤੀ। ਉਹਨਾਂ ਨੇ ਪ੍ਰੇਰਣਾ ਦੇ ਨਾਲ ਧੰਨਵਾਦ ਦਾ ਭਜਨ ਵੀ ਸੁਣਾਇਆ। ਪ੍ਰਭੂ ਸਾਡਾ ਜੀਵਨ ਅਤੇ ਆਤਮਾ ਹੈ, ਉਹ ਹਰ ਥਾਂ ਤੇ ਹਰ ਪੱਖੋਂ ਸਾਡੀ ਪਰਵਾਹ ਕਰਦਾ ਹੈ। ਪਰਮਾਤਮਾ ਸਾਡੀ ਦੌਲਤ ਹੈ, ਉਸ ਦਾ ਨਾਮ ਹੀ ਸਾਡਾ ਭੋਜਨ ਹੈ। ਇਹ ਨਾਨਕ ਸਾਡੀ ਚੋਹੀਆ ਹੈ। ਉੱਥੋਂ ਦੇ ਪਿੰਡ ਨੂੰ ਸ਼ਰਧਾਲੂਆਂ ਲਈ ਚੋਹੀਆ ਚੋਹੀਆ ਸਾਹਿਬ ਕਿਹਾ ਜਾਣ ਲੱਗਾ। ਪਿੰਡ ਵਿੱਚ ਤਿੰਨ ਇਤਿਹਾਸਕ ਸਥਾਨ ਹਨ, ਜਿਨ੍ਹਾਂ ਦੇ ਦਰਸ਼ਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਕੀਤੇ ਸਨ। ਪਿੰਡ ਦੇ ਪੱਛਮੀ ਕਿਨਾਰੇ ਤੇ ਗੁਰਦੁਆਰਾ ਚੋਹਲਾ ਸਾਹਿਬ ਉਸ ਸਥਾਨ ਦੀ ਨਿਸ਼ਾਨਦੇਹੀ ਕਰਦਾ ਹੈ, ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬੈਠ ਕੇ ਪ੍ਰਚਾਰ ਕੀਤਾ। ਪਿੰਡ ਦੇ ਅੰਦਰਲੇ ਹਿੱਸੇ ਵਿੱਚ ਗੁਰਦੁਆਰਾ ਗੁਰੂ ਕੀ ਕੋਠੜੀ ਉਸ ਘਰ ਦੀ ਨਿਸ਼ਾਨਦੇਹੀ ਕਰਦਾ ਹੈ, ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਉਹਨਾਂ ਦੀ ਧਰਮ ਪਤਨੀ ਮਾਤਾ ਗੰਗਾ ਜੀ ਠਹਿਰੇ ਹੋਏ ਸਨ। ਇਸ ਨੂੰ ਮਾਤਾ ਗੰਗਾ ਜੀ ਦਾ ਸਥਾਨ ਵੀ ਕਿਹਾ ਜਾਂਦਾ ਹੈ। ਗੁਰਦੁਆਰਾ ਬਾਬਾ ਭਾਈ ਅਦਲੀ ਪਿੰਡ ਦੇ ਪੂਰਬੀ ਹਿੱਸੇ ਵਿੱਚ ਭਾਈ ਅਦਲੀ ਚੌਥੇ ਅਤੇ ਪੰਜਵੇਂ ਗੁਰੂਆਂ ਸ੍ਰੀ ਗੁਰੂ ਰਾਮਦਾਸ ਜੀ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਸਾਹਿਬ ਦੇ ਸਮਕਾਲੀ ਸਿੱਖ ਭਾਈ ਅਦਲੀ ਦੀ ਯਾਦ ਵਿੱਚ ਹੈ। ਇਹ ਉਹੀ ਸਨ ਜਿਸ ਨੇ ਪ੍ਰਸਿੱਧ ਭਾਈ ਬਿਧੀ ਚੰਦ ਨੂੰ ਸਿੱਖ ਪੰਥ ਵਿੱਚ ਲਿਆਂਦਾ ਸੀ। ਵੀਡੀਓ ਚੰਗੀ ਲੱਗੀ, ਕਮੈਂਟ ਦੇ ਵਿੱਚ ਵਾਹਿਗੁਰੂ ਨਾਮ ਜ਼ਰੂਰ ਲਿਖਣਾ ਸੰਗਤ ਜੀ।